ਜੀ ਦੋਸਤੋ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਦੋਸਤਾਂ, ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਜਿਹੜੀ ਮੈਂ ਅੱਜ ਦੀ ਵੀਡੀਓ ਪਾ ਰਿਹਾ ਨਾ, ਬੇਨਤੀ ਹੈ ਕਿ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਜਿਹੜੀ ਆਪਾਂ ਅੱਜ ਦੀ ਵੀਡੀਓ ਪਾ ਰਹੇ ਹਾਂ ਨਾ, ਵੀ ਜਿਹੜਾ ਕੈਂਪ ਲੱਗ ਰਿਹਾ ਹੈ, ਜਿਹੜਾ ਵੀ ਕਿਸੇ ਦਾ ਕੋਈ ਬਾਂਹ ਚਾਹੇ ਹੱਥ ਕੱਟਿਆ ਗਿਆ, ਚਾਹੇ ਬਾਂਹ ਕੂਹਣੀ ਤੋਂ ਥੱਲੇ, ਚਾਹੇ ਲੱਤ, ਚਾਹੇ ਪੈਰ, ਕੁਛ ਵੀ, ਉਹਦਾ ਨਾ ਕੈਂਪ ਲੱਗ ਰਿਹਾ ਹੈ, ਨਕਲੀ ਅੰਗ ਲਗਾਉਣ ਦਾ ਕੈਂਪ ਲੱਗ ਰਿਹਾ ਤੀਹ ਅਕਤੂਬਰ ਨੂੰ, ਇਸ ਮਹੀਨੇ ਦੀ ਨਹੀਂ, ਅਗਲੇ ਮਹੀਨੇ ਦੀ ਤੀਹ ਅਕਤੂਬਰ ਨੂੰ ਬਹੁਤ ਵੱਡੇ ਪੱਧਰ ਤੇ ਲੱਗ ਰਿਹਾ ਹੈ। ਪੰਜਾਬ ਫਾਊਂਡੇਸ਼ਨ ਪੰਜਾਬ ਵੱਲੋਂ ਰੋਟਰੀ ਕਲੱਬ, ਠੀਕ ਹੈ, ਚੰਡੀਗੜ੍ਹ ਦੇ ਸਹਿਯੋਗ ਨਾਲ ਇਹ ਜਿਹੜਾ ਕੈਂਪ ਲੱਗ ਰਿਹਾ, ਠੀਕ ਹੈ, ਤੀਹ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਮਾਡਰਨ ਸੈਕੂਲਰ ਪਬਲਿਕ ਸਕੂਲ ਧੂਰੀ ਵਿਖੇ। ਇਹ ਧੂਰੀ 'ਚ ਦੋਸਤੋ ਕੈਂਪ ਲੱਗ ਰਿਹਾ ਹੈ, ਨਕਲੀ ਅੰਗ ਲਗਾਉਣ ਦਾ ਕੈਂਪ ਬਹੁਤ ਵੱਡੇ ਲੈਵਲ ਤੇ ਲੱਗ ਰਿਹਾ, ਠੀਕ ਹੈ। ਇਹਦੇ ਵਿੱਚ ਵੀ ਕਿਸੇ ਵੀ ਵਿਅਕਤੀ ਦੀ ਬਾਂਹ ਕੂਹਣੀ ਤੋਂ ਥੱਲੇ ਕੱਟੀ ਹੈ, ਉਸ ਨੂੰ ਅਮਰੀਕਾ ਵਿੱਚ ਬਣਿਆ ਹੋਇਆ ਬਣਾਉਟੀ ਅੰਗ, ਜੋ ਜੇ ਮੰਨ ਲਓ ਇੱਕ ਤਾਂ ਨਕਲੀ ਅੰਗ ਬੰਦੇ ਦੇ ਚੱਲਣ ਲਈ ਲੱਗਦਾ ਹੈ, ਲੱਤ ਹੋ ਗਈ, ਬਾਂਹ ਹੋ ਗਈ, ਬਸ ਉਹ ਬੰਦਾ ਉਹਦੇ ਨਾਲ ਚੱਲ ਸਕਦਾ, ਇੱਕ ਡੰਮੀ ਲੱਗ ਜਾਂਦੀ ਹੈ। ਪਰ ਇਹ ਜਿਹੜਾ ਅੰਗ ਲੱਗ ਰਿਹਾ, ਇਹ ਪੂਰਾ ਕੰਮ ਕਰੂਗਾ। ਜੇ ਬੰਦੇ ਦਾ ਸਪੋਜ਼ ਕਰੋ ਇੱਥੋਂ ਹੱਥ ਕਰਿਆ ਹੋਇਆ, ਉਹਦੇ ਸੈਂਸਰ ਲੱਗੇ ਹੁੰਦੇ ਨੇ ਨਾਲ, ਚਾਹੇ ਉਹਦੀ ਕਿਸੇ ਦੀ ਜੜ ਚੋਂ ਵੀ ਕੱਟੀ ਹੋਈ ਹੈ ਨਾ ਬਾਂਹ, ਉਹ ਵੀ ਕੰਮ ਪੂਰਾ ਐਨ ਪ੍ਰੋਪਰ ਕਰੂਗੀ। ਇਹਦੇ ਲਈ ਨਾ ਮੈਂ ਤੁਹਾਨੂੰ ਲਿੰਕ ਦੱਸ ਦਾਂਗਾ, ਉੱਥੇ ਗੂਗਲ ਤੇ ਤੁਸੀਂ ਜਾ ਕੇ ਫਾਰਮ ਭਰ ਸਕਦੇ ਹੋ। ਫਾਰਮ ਭਰਨ ਦਾ ਕੋਈ ਪੈਸਾ ਨਹੀਂ। ਇੱਕ ਇਹ ਸੇਵਾ ਸਮਝ ਕੇ ਵੀਡੀਓ ਸ਼ੇਅਰ ਕਰਿਓ, ਬੇਨਤੀ ਹੈ ਇੱਕ ਹੱਥ ਬੰਨ੍ਹ ਕੇ, ਤਾਂ ਕਿ ਜੋ ਕੋਈ ਵੀ ਬੱਚਾ, ਚਾਹੇ ਬਜ਼ੁਰਗ, ਬੁੱਢਾ, ਕੋਈ ਵੀ ਹੈ, ਜਿਹੜੀ ਮਰਜ਼ੀ ਉਮਰ ਦਾ, ਉਹਦੇ ਬਣਾਉਟੀ ਅੰਗ ਲੱਗਣਗੇ। ਬਸ ਆਪਣੀ ਸੇਵਾ ਸਮਝ ਕੇ ਮੇਰਾ ਵੀਰ ਵੀਡੀਓ ਸ਼ੇਅਰ ਜ਼ਰੂਰ ਕਰਿਓ, ਪੇਜ ਨੂੰ ਫੋਲੋ ਜ਼ਰੂਰ ਕਰਿਓ, ਤਾਂ ਜੋ ਕਿਸੇ ਗਰੀਬ ਭੈਣ ਭਰਾ ਦਾ ਫਾਇਦਾ ਹੋ ਸਕੇ, ਉਸ ਨੂੰ ਕੋਈ ਵੀ ਅੰਗ ਉਹਦਾ ਨਹੀਂ ਹੈਗਾ ਤਾਂ ਉਹਨੂੰ ਉਸ ਦਾ ਅੰਗ ਮਿਲ ਸਕੇ।